ਲੈ ਹੁਣ ਸਾਡੀ ਅਮਨ ਦੀ ਪੈਕਿੰਗ ਆ ਜਿਹੜੀ ਆਪਦੇ ਸਹੁਰਿਆਂ ਦੇ ਘਰ ਲਈ ਤਿਆਰ ਸ਼ੁਰੂ ਹੋ ਚੁੱਕੀ ਹੈ। ਉਹਦੇ ਵਿੱਚ ਯੋਗਦਾਨ ਦੇ ਰਹੀ ਹੈ ਪ੍ਰਭ, ਏਕਮ ਤੇ ਹਰਲੀਨ।
ਪਤਾ ਕਿਹਦੀ ਪੈਕਿੰਗ ਸ਼ੁਰੂ ਹੋ ਗਈ ਆ?
ਅਮਨ ਦੀ।
ਗੁਰਪਾਲ ਦੀ।
ਗੁਰਪਾਲ ਦੀ ਪੈਕਿੰਗ ਸ਼ੁਰੂ ਹੋ ਗਈ।
ਸ਼ਕਲ ਦਿਖਾ ਦੀ ਕਿੱਦਾਂ ਅਮਨ ਬੋਲਦੀ ਹੈ। ਗੁਰਪਾਲ ਦੀ।
ਹਾਂ,
ਹਰਮਨ ਕਿਵੇਂ ਬੋਲਦੀ ਹੈ?
ਅਮਨ ਬੋਲਦੀ ਆ।
ਗੁਰਪਾਲ ਦੀ ਪੈਂਟ ਕਿਹੜੀ ਆ? ਗੁਰਪਾਲ ਦੀ ਪੈਂਟ ਕਿਹੜੀ ਆ? ਨਹੀਂ, ਉਹ ਆਪ ਕਹਿੰਦੇ ਆ।
ਆਪਦੀ ਭੈਣ ਦੀਆਂ, ਆਪਦੀ ਭੈਣ ਦੀਆਂ ਰੀਸਾਂ ਲਾਈ ਜਾਂਦੇ।
ਲੈ ਅਮਨ ਨੂੰ ਪੁੱਛ ਲੈ। ਅਮਨ ਉਰੇ ਆਈ।
ਨਹੀਂ, ਬਸ ਤੁਸੀਂ ਜ਼ਿਆਦਾ ਹੀ ਕਰਦੇ ਆ।
ਨਹੀਂ ਦੇਖ ਆਉਂਦੀ।
ਕੀ ਆ?
ਕਿਹਦੇ ਕੱਪੜੇ ਲੈ ਕੇ ਚੱਲੀ ਨਾਲ ਤੂੰ?
ਕਿੱਥੇ?
ਅਜੀਨਾ ਕਿਹਦੀਆਂ?
ਗੁਰਪਾਲ ਦੀ।
ਗੁਰਪਾਲ ਦੀਆਂ। ਉਹ ਪਹਿਲਾਂ ਮੈਂ ਕੀਤੇ, ਉਹਦੇ ਆਪਦੇ ਨਹੀਂ, ਗੁਰਪਾਲ ਦੀਆਂ। ਰਾਤੀ ਫਿਰ ਨੱਚਿਆ ਤੇਰਾ ਪ੍ਰਾਹੁਣਾ?
ਵੀਡੀਓ ਵੇਖ ਤੂੰ।
ਦਿਖਾਈ ਆਓ ਵੇ ਕਿਉਂ।
ਸਟੇਟਸ।
ਸਟੇਟਸ ਵੇਖੋ, ਸਟੇਟਸ। ਉਹ ਉਹ ਵੀ ਉਹਨੂੰ ਕਹਿੰਦਾ ਇਹ ਕਿੰਨੇ ਪਾਤਾ।
ਉਹਨੂੰ ਕਿ ਪੀਤੀ ਚ ਤੂੰ ਹੀ ਪਤਾ ਨਾ।
ਸਾਡਾ ਬੰਦਾ ਨਹੀਂ ਅਜੇ ਤੱਕ ਲੱਭਣ ਦੇ, ਮੈਂ ਕਿੱਥੇ ਸੁੱਤਾ। ਉਹ ਗਿਆ ਕਿ ਓਏ ਅੰਦਰੋਂ ਨਹੀਂ ਆਵੇ।
ਉਹ ਪਲਾਛੇ ਸੀ ਉਦੋਂ ਦਾ ਬੈਠਾ।
ਓਏ ਹੋਏ ਹੋਏ ਹੋਏ।
ਅੱਧਾ ਘੰਟਾ ਹੋ ਗਿਆ ਉਹਨੂੰ ਗਏ।
ਪੂਰਾ ਇੱਕ ਘੰਟਾ।
ਘੰਟਾ ਬੰਨੇ ਆ।
ਇੱਕ ਘੰਟਾ।
ਤੁਸੀਂ ਮੈਂ ਆਪਣੇ ਲੂੰਗਾ, ਮੈਨੂੰ ਬੁਲਾਉਣਾ ਕਹਿੰਦੇ ਅਰੇ ਮੈਂ ਬੜਾ ਮੇਰੀ ਬੇਇੱਜ਼ਤੀ ਨਹੀਂ ਨੇ। ਪਹਿਲਾਂ ਮਾਰਾ ਕੋਲ ਚਲਾ ਗਿਆ।
ਇੰਨੇ ਮੁੰਡੇ ਆ, ਮੇਰੀ ਬੇਇੱਜ਼ਤੀ ਕਰ।
ਉਹਨੇ ਮੈਂ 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 ਪਾਗਲ ਇੰਨਾ ਤਾਂ ਬੰਦਾ ਵਾਲਾ ਮੈਂ ਤੂੰ ਆਈ ਤੈਨੂੰ ਕਹਿ ਦਾ ਮੈਂ ਫਿਰ
ਸਹੀ।
ਕੀ ਕਹਿੰਦੇ? ਹਾਂ।
ਆਪੇ ਨੂੰ ਮੈਂ ਤੈਨੂੰ
ਮੈਂ ਤੇਰਾ ਲਿਹਾਜ਼ ਕਰਕੇ ਮੈਂ ਥੱਲੇ ਆ ਗਿਆ, ਮੈਂ ਥੱਲੇ ਆ ਗਿਆ ਤੇ ਉਦੋਂ ਗਲਤ ਗਿਆ।
ਹੁਣ ਵੀ ਕਹਿੰਦਾ ਵੰਡ ਦਾ ਆਰਡਰ ਦੇ ਦਿਓ ਜੀ।
ਲੈ ਸੱਚ, ਮੈਨੂੰ ਵੀ ਉੱਥੋਂ ਵੀ ਬੋਰੀ ਵੇਖ ਕੇ ਆਣ ਕੇ ਚੇਤਾ ਆਇਆ।
ਵੰਡ ਦਾ ਕਹਿੰਦੀ।
ਮੰਡ
ਇਹ ਅੱਡ ਮਿਲਟਰੀ ਵਾਲਾ ਬਣਿਆ ਆ।
ਹੈਂ?
ਮੈਂ ਕਿਹਾ ਇਹ ਅੱਡ ਮਿਲਟਰੀ ਵਾਲਾ ਬਣਿਆ।
ਇਹ ਆਏ ਨਾ ਰਾਤੀ ਟੌਰ ਵੇਖੀ ਇਹਦੀ।
ਕਹਿੰਦਾ ਬੂਟ ਸ਼ੂਟ ਪਾਏ ਕੱਪੜੇ ਆ, ਵਧੀਆ ਲੱਗਦਾ ਪੂਰਾ ਜੈਂਕੀ ਸ਼ੈਂਕੀ।
ਮੈਂ ਇੱਥੇ ਬੈਣੀ, ਤੁਸੀਂ ਵਿੱਚ ਪਾਓ।
ਨਹੀਂ, ਰੁਕ ਜਾ, ਟੇਚੀ ਤੇ ਲਾ ਕੇ ਲਿਆ ਉੱਤੋਂ।
ਲੈ।
ਜਿਹਦੇ ਚ ਸਮਾਨ ਪਾਉਣਾ ਉਹ ਲਿਆਂਦਾ ਹੀ ਨਹੀਂ। ਅਮਨ, ਇੰਨਾ ਕੱਪੜ ਖਾਨਾ ਲੈ ਕੇ ਜਾਣਾ ਤੂੰ?
ਕੁਛ ਨਹੀਂ, ਹਜੇ ਤਾਂ ਆਏ ਨਹੀਂ ਸੂਟ ਔਰ ਮਦੇ ਅਮਨ ਦੇ ਸੂਟ ਤਾਂ ਆਏ ਨਹੀਂ।
ਹਾਏ, ਤੇ ਆ ਕੀ ਦੇ ਆ?
ਇਹ ਅਮਨ ਦੇ। ਨਹੀਂ, ਮੈਂ ਮਰ ਜਾ, ਇਹ ਹਾਂਡੇ ਤੇ ਚੜ ਕੇ ਕੱਢ ਲਾ।
ਇੱਕ ਹੀ ਟੇਚੀ ਆ, ਦੂਜਾ
ਕਿਸੇ ਨੂੰ ਆ ਲਓ ਮੁੰਡੇ ਨੂੰ।
ਨਹੀਂ, ਉਹ ਹੌਲੀ ਆ।
ਠੀਕ ਵੇਲਾ।
ਜਾਂ ਕਿੱਥੇ ਰੱਖਤਾ ਅਮਨ? ਕਹਿ ਇੰਨਾ ਚ ਹੀ ਵੇਖ।
ਤੂੰ ਮੇਰੇ ਹੌਲ ਪੈ ਜਾਣੇ ਤੈਨੂੰ। ਨਾ ਖੋਲ ਨੀ, ਨਾ ਖੋਲ। ਮੈਂ ਤੁਹਾਡੇ ਮਗਰੋਂ ਪੈਕਿੰਗ ਕੀਤੀ ਆਪਦੀ ਕੱਲ।
ਉਹ ਐਸੀ ਕਿਹੜੀ ਗੱਲ ਆ, ਲੈ।
ਅਸੀਂ ਤਾਂ ਵੇਖ ਕੇ ਹੀ ਚੀਜ਼ਾਂ ਭੇਜਾਂਗੇ।
ਹਾਏ।
ਨਹੀਂ, ਮੈਂ ਮਰ ਜਾ।
ਨੀ ਪੈਕਿੰਗਾਂ।
ਵਾਹਿਗੁਰੂ। ਚੋਰੀ ਚੋਰੀ ਪੈਕ ਕਰਕੇ ਲੈ ਕੇ ਚੱਲੀ।
ਆ ਕਹਿੰਦੀ ਖੋਲ ਨਾ, ਮੈਂ ਕਿਹਾ ਇੱਡਾ ਭਾਰਾ ਕੀ ਇਹਨੇ ਚ ਪਾਈ ਬੈਠੀ ਆ।
ਆ ਸ਼ੈਂਪੂ ਜਿਹੜੇ ਭਰਾ ਬਣਾ ਤੇ ਲੈਂਦੇ, ਉਹ ਲੈ ਚੱਲੇ।
ਹੋਰ।
ਭਰਾ ਹੋਣ ਵਾਲੇ ਤਾਂ ਪਏ ਆ, ਫਰੂਟ ਵਾਲੇ ਲੈ ਦੱਸ।
ਨਹੀਂ, ਆ ਚੋਰੀ ਮੈਂ ਖੋਲਣ ਹੀ ਨਹੀਂ ਦਿੰਦੀ। ਹਾਏ।
ਬੰਦ ਕਰ ਨੀ। ਹਾਏ ਹਾਏ ਲਾਈ ਤੁਸੀਂ ਸਾਰੇ ਟੱਬਰ ਨੇ। ਕਰ ਬੰਦ। ਮੈਂ ਚੋਰੀ ਚੋਰੀ ਕੱਲ ਤੁਸੀਂ
ਬੈਕ ਸਾਈਡ ਤੇ ਕਰ ਲੈ, ਆਪਾਂ ਨੂੰ ਦੋ ਹੀ ਦੇਣੇ ਆ।
ਨਜਾਇਜ਼ ਫਾਇਦਾ ਚੱਕਿਆ ਮੈਂ ਤੁਹਾਡੇ ਜਾਣ ਦਾ ਕੱਲ।
ਲੈ ਜਾ।
ਇਹਨੇ ਲਿਜਾਣਾ ਵਾ।
ਨਹੀਂ, ਸਾਰਾ ਕੁਛ ਹੀ ਲੈ ਜਾ ਭੈਣੇ।
ਇਹਨੇ ਲਿਜਾਣਾ ਵਾ, ਇਹ ਤਾਂ ਆਪਾਂ ਫਿਰ ਬਾਅਦ ਚ।
ਤੇ ਫਿਰ ਉਹਨਾਂ ਨੇ ਕਹਿਣਾ ਟੇਚੀਆਂ 'ਚ ਪਤਾ ਨਹੀਂ ਇਹਨੇ ਪੱਥਰ ਪਾ ਕੇ ਘੱਲੇ, ਐਡੇ ਭਾਰੇ ਕਾਤੋਂ ਆ?
ਆਪੇ ਚੱਕੀ ਫਿਰੂਗਾ।
ਮਨਦੀਪ, ਮੇਰਾ ਪਰਫਿਊਮ ਦੇ ਜਿਹੜਾ ਐਕਸਪੈਂਸਿਵ ਵਾਲਾ ਵਾ।
ਤੁਹਾਨੂੰ ਹੀ ਫੜਾ ਦੇ ਮੈਂ ਤਾਂ।
ਉਹ ਮੈਨੂੰ ਦੋ।
ਉਹ ਖੋਲ ਕੇ ਨਾਲੇ ਮੇਰੇ ਫਰੈਂਡਾਂ ਨੂੰ ਦਿਖਾਇਆ ਜਾਵੇ। ਹਾਂ।
ਨਹੀਂ ਨਹੀਂ ਪੁੱਤ, ਉਹ ਨਹੀਂ, ਉਹ ਫੜਾ, ਉਹ ਨਹੀਂ।
ਸਾਰੇ ਬਾਕਸ ਕੱਢ ਲਓ ਹੁਣ, ਇੱਕ ਥੈਲੇ 'ਚ ਪਾ ਲਓ। ਅਮਨ ਹੁਣ ਆਪਦਾ ਵੈਂਟੀ ਪੈਕ ਕਰਨ ਲੱਗ ਪਈ ਹੈ।
ਇਹ ਤਾਂ ਪੂਰੇ ਹੀ ਨਹੀਂ ਆਉਂਦੇ ਇਹਦੇ ਚ।
ਐਂ ਪਏ ਰਹਿਣੇ ਆ, ਕਿਹੜਾ ਵਰਤੇ ਜਾਣੇ।
ਵਰਤ ਲਓ। ਉਹ ਘੜੀਆਂ ਅਸੀਂ ਸਾਡੇ ਘਰੇ ਆਏ।
ਇਹ ਕਾਹਲੋਂ ਕੱਢ ਲਈਆਂ? ਇਹ ਉੱਥੇ ਹੀ ਰਹਿਣ ਦੇ, ਬਾਹਰ ਰੁੱਲ ਜਾਣੀਆਂ, ਫਿਰ ਲੱਭਣੀਆਂ।
ਮੈਂ ਮੰਗਾਈਆਂ। ਉਹ ਵਿਚਾਰੀ ਕੀ ਲੈਣ ਗਈ ਆ ਤਾਂ ਉਹ ਇਹ ਹੱਥ 'ਚ ਲੱਗ ਗਈਆਂ ਉਹਦੇ।
ਪਰਫਿਊਮ ਲੈਣ ਗਈ ਉਹ ਵਿੱਚ।
ਇਹ ਐਂ ਹੀ ਰਹਿੰਦੇ, ਐਂ ਹੀ।
ਨਹੀਂ, ਖੋਲ, ਮੈਂ ਆਪਦੇ ਫਰੈਂਡਾਂ ਨੂੰ ਦਿਖਾਉਣਾ।
ਕਿੱਡੀਆਂ ਤੁਸੀਂ ਮੇਰੀਆਂ ਪੈਕਿੰਗਾਂ ਡਾਉਣ ਤੇ ਹੋਈਆਂ ਤਿੰਨੇ ਜਾਣੀਆਂ।
ਅਸੀਂ ਵੇਖ ਕੇ ਚੈੱਕ ਕਰਕੇ ਚੀਜ਼ਾਂ ਭੇਜਣੀਆਂ।
ਵਾਹ, ਐਡੀ ਹੀਲ ਪਾਉਣੀ
ਹਾਂ, ਦਿਖਾ ਕੇ ਆ ਵੀ ਅਮਨ ਨੇ ਹੀਲ ਪਾਉਣੀ ਹੈ। ਲਓ ਜੀ, ਅਮਨ ਦਾ ਪਰਫਿਊਮ ਹੈ।
ਇਹਨੂੰ ਨਾ।
ਇਹਦਾ ਭਰਾ ਬਣਾ ਵਾਸਤੇ ਨਹੀਂ ਲਿਆਂਦਾ ਜੀ।
ਮੈਂ ਆਹ ਵਾਲੀ ਹੀਲ ਪਾਉਣੀ ਵਿਆਹ ਵਾਲੇ ਦਿਨ।
ਪੂਰੀ ਆ ਜਾਏਗੀ।
ਆਹੋ, ਕਹਿੰਦੀ ਇਹਦਾ ਦੂਜਾ ਪੇਰ ਲਿਆ ਕੇ ਦਿਓ। ਹੂੰ।
ਐਡਾ ਪੈਰ ਤਾਂ ਛੋਟਾ ਆਪਣੇ ਘਰ ਚ ਕਿਸੇ ਦਾ ਵੀ ਨਹੀਂ, ਪ੍ਰਭ ਦਾ ਹੋਣਾ ਦਾ ਵੀ ਨਹੀਂ ਜੰਮਦੀਆਂ ਤਾਂ ਐਡਾ। ਆ ਕੀ ਆ? ਸੈਂਡਲ।
ਸੈਂਡਲ ਅਮਨ ਨੇ ਵਿਆਹ ਤੇ ਪਾਉਣਾ। ਹਾਂ, ਫੜਾ, ਸੋਹਣੀ ਨਾ ਫ੍ਰੈਗਨੈਂਸ ਫ੍ਰੈਗਨੈਂਸ ਨਹੀਂ। ਚਾਰ ਜਣੀਆਂ ਪੈਕ ਕਰਨ ਲੱਗੀਆਂ ਸਮਾਨ। ਵਾਗਰੂ ਵਾਗਰੂ, ਇੰਨਾ ਕੁਛ ਭਲਾ ਲੱਗੇ ਹੈ ਨਾ ਹੈਂ।
ਤੈਨੂੰ ਨਹੀਂ ਪਤਾ ਮੈਂ ਮੈਂ
ਓਏ ਤੇਰੀ ਤਾਂ ਵੈਂਟੀ ਬੜੀ ਘੈਂਟ ਆ। ਇਹ ਚ ਲਿਪਸਟਿਕ ਐ ਕਲੀ
ਆ ਐ ਨਹੀਂ ਰੱਖਣਾ। ਮੈਂ ਪਸੰਦ ਕੀਤੀ ਆ ਸੰਦੀਪ, ਉਹਦੇ ਚ ਰੱਖਣਾ।
ਰੱਖ ਇੱਧਰ। ਇਹੋ ਜਿਹੀਆਂ ਚੀਜ਼ਾਂ ਵੱਡੀਆਂ ਪੈਕਿੰਗਾਂ ਉਹ ਇੱਕ ਪਾਸੇ ਰੱਖ, ਕਿਉਂਕਿ ਆਹ ਖਾਲੀ।
ਪੈਨ ਲਿਖਾਉਣਾ ਪੈਣਾ ਪਹਿਲਾਂ, ਪੈਨੇ ਲਿਖ ਦੇ ਮਾੜਾ ਜਿਹਾ।
ਲਿਆ ਮੈਂ ਲਿਖਾ ਦੇ ਵੇ, ਮੈਂ ਲਿਖਾਂ।
ਸੱਜੇ ਦੇ ਸੱਜੇ।
ਗੁਰਸ਼ ਅਹ, ਮੇਰੇ ਫੜੀ ਹਰਮਨ, ਅਹ, ਸਨੋਵਰ, ਮੜਿਆ ਫੋਨ ਫੜੀ, ਮੈਂ ਲਿਖਾਂ। ਚੰਗਾ, ਮੈਨੂੰ ਨਾ ਲਿਆਈ ਵਿੱਚ।
ਚੰਗਾ।
ਫੋਨ।
ਤਾਰਾ ਹੱਥ ਦਾ ਜਿਵੇਂ ਗੁਬਾਰਾ ਹੁੰਦਾ ਤਾਰੇ ਦਾ ਹੀ, ਹਵਾ ਜੀ ਭਰੀ ਹੁੰਦੀ ਆ ਨਾ ਤਾਰੇ।
ਐਂ ਕਹਿੰਦੇ ਹੁੰਦੇ ਆ।
ਹਾਸਾ ਆਉਂਦਾ ਜਦੋਂ ਤਲੀ ਤੇ ਕੁਝ ਲਿਖੀਏ।
ਚੱਲ।
ਪਹਿਲਾਂ ਇਹਦੇ ਨਾਲ ਬਣਾਉਣਾ।
ਸਾਡੇ ਐ ਡਿਜ਼ਾਈਨ ਬਣਾ ਪਹਿਲਾਂ।
ਆਪਣੇ ਵੀ ਡਿਜ਼ਾਈਨ ਪਹਿਲਾਂ ਇਹਨਾਂ ਨੇ ਐ ਪਾਉਣਾ ਪੈਨ ਨਾਲ, ਫੇਰ ਆਪਣੇ ਉਹ ਕਰਨਾ।
ਚੱਲ ਆਵੇ।
ਕਲਿੱਪ। ਨਹੀਂ ਨਹੀਂ, ਉਹ ਦੂਜੇ ਨੂੰ ਪਤਾ ਨਹੀਂ।
ਅੱਛਾ, ਪੰਜਾਬੀ ਲਿਖ।
ਸਾਡੀ ਅਮਨ ਨੇ ਤਾਂ ਮਹਿੰਦੀ ਲਵਾਉਣੀ ਲਵਾਉਣੀ ਆ ਕਿਉਂਕਿ ਉਹਦਾ ਵਿਆਹ ਹੈ, ਤੇ ਸਾਡੀ ਆ ਮੈਡਮ ਨੂੰ ਉਦੋਂ ਜ਼ਿਆਦਾ ਕਾਹਲੀ ਆ। ਇਹ ਕਹਿੰਦੀ ਪਹਿਲਾਂ ਮੇਰੇ ਲਵਾ ਦੇ। ਪ੍ਰਭ, ਕਿੱਥੋਂ ਕਿੱਥੋਂ ਤੱਕ ਲਵਾਉਣੀ ਮਹਿੰਦੀ? ਇੰਨੀ ਇੰਨੀ ਲਾਉਣੀ?
ਇੱਥੋਂ ਤੱਕ ਤਾਂ ਲਾਈ ਸਕਦੇ ਬੱਚੇ।
ਬੱਚੇ ਆ ਤੇ ਬੱਚੇ ਬੱਚਿਆਂ ਨੂੰ ਕੀ ਲੋੜ ਆ ਇੰਨੇ ਇੰਨੇ ਸ਼ੌਂਕ ਪਕਾਉਣ ਦੀ?
ਬੱਚਿਆਂ ਨੂੰ ਤੇ ਲੋੜ ਆ।
ਹੂੰ।
ਤੂੰ ਮਸਕਾਰਾ ਲਾ ਕੇ ਵੇਖ ਕਿਵੇਂ ਸਾਰਾ ਨੱਕ ਗੱਲਾਂ ਸਾਰੀਆਂ
ਆਪੇ ਲਾ ਕੇ ਆਈਏ, ਕੱਜਲ ਕੁੱਜਲ ਵੀ ਆਪੇ ਲਾ ਕੇ।
ਬੇੜੀਆਂ ਪਈਆਂ ਗੰਨੀ ਲਾਦੀ।
ਸੋਹਣਾ ਲਾ ਰਿਹਾ ਨਾ, ਬਹੁਤ ਸੋਹਣਾ ਲਾ ਰਿਹਾ।
ਜਾ ਕੇ ਸ਼ੀਸ਼ਾ ਵੇਖ।
ਅੱਛਾ, ਇੱਕ ਹੱਥ ਤੇ ਅਲੱਗ ਡਿਜ਼ਾਈਨ, ਇੱਕ ਹੱਥ ਤੇ ਅਲੱਗ ਹੈ ਨਾ।
ਵਾਓ, ਸੇਮ ਨਹੀਂ ਡਿਜ਼ਾਈਨ। ਹੂੰ।
ਬੈਕ ਤੇ ਸੇਮ ਹੋਗਾ ਜੀ।
बैक पे सेम होगा, एक जैसा दोनों पर।
ਹਾਂਜੀ, ਪੈਰਾਂ ਤੇ ਵੀ ਸੇਮ ਹੋਊ।
Okay okay okay. Harman, ਕੀ ਲਿਖਾਉਣਾ ਮਹਿੰਦੀ ਦੇ ਵਿੱਚ?
ਮੋਟੇ ਦੀ ਵਾਈਫ।
ਲੈ।
ਜਾਂਦੇ ਘਰ ਵਾਲੇ ਦਾ ਨਾਂ ਨਹੀਂ ਲੱਭਣ ਦਿਆ ਸੀ।
ਆਹੋ, ਇਹਨੇ ਬੜੇ ਕਿਤੇ ਦੂਰ ਦੂਰ। ਵੀਰੇ, ਮੋਟੇ ਦੀ ਵਾਈਫ ਵੀ ਕੱਲੀ ਕੱਲੀ ਕਰਕੇ ਲਿਖ ਦਿਓ।
ਇਹ ਵੀ
ਇਹ ਵੀ ਮੈਂ ਵੇਖਾਂ ਕਿ ਸਾਰਾ ਟੱਬਰ ਲੱਭਦਾ ਕਿ ਨਹੀਂ। ਨਹੀਂ ਸਹੀ ਆ, ਹਾਂ, ਦੂਰ ਦੂਰ।
ਹਰਮਨ, ਤੁਸੀਂ ਦੋਵਾਂ ਜੀਆਂ ਨੂੰ। ਵੀਰੇ, ਤੁਸੀਂ ਇਹਨੂੰ ਵੀ ਨਾ ਦੱਸਿਓ ਚੰਗਾ ਕਿੱਥੇ ਲਿਖਿਆ, ਮੈਨੂੰ ਦੱਸ ਦਿਓ।
ਠੀਕ ਹੈ ਜੀ, ਠੀਕ।
ਵੇਖਿਆ, ਹਾਂ, ਆਪਾਂ ਇਹਨਾਂ ਨੂੰ ਪੁਆਇੰਟ ਦਵਾਂਗੇ ਇਹ ਕਿੰਨਾ ਕੁ।
ਫਰੰਟ ਤੇ ਲਿਖਿਆ ਜਾਣਾ ਸੀ, ਉਹ ਮਹਿੰਦੀ ਪੂਰੀ ਹੋ ਗਈ ਹੁਣ ਨਹੀਂ। ਉਹ ਵੀਰੇ ਨੇ ਲਿਖ ਦੇਣਾ, ਉਹਨਾਂ ਨੂੰ ਪਤਾ।
ਉਦੋਂ ਫਿਰ ਸੌਂ ਗਈ ਸੀ ਨਾ ਹਰਮਨ ਵਿਚਾਰੀ, ਥੱਕੀ ਅੰਬੀ ਰਾਤ ਦੀ।
ਉਹ ਤਾਂ ਬੈਕ ਤੇ ਵੀ ਲਿਖਿਆ ਜਾਣਾ।
ਹੋਰ ਨਹੀਂ, ਜਮਾ ਹੀ ਨਹੀਂ। ਇਹ ਨੀਂਦ ਕਿਹਦੀ ਵਜ੍ਹਾ ਨਾਲ ਨਹੀਂ ਪੂਰੀ ਹੋਈ? ਉਹ ਆ ਬੰਦਾ। ਇਹ ਇਕੱਲੇ ਨਹੀਂ, ਸਾਰੇ ਟੱਬਰ ਨੂੰ ਗਦੀ ਗੇੜੇ ਪਾਇਆ ਸੀ। ਅਮਨ, ਚੱਲ ਚੱਲੀਏ ਆਪਾਂ, ਤੇਰੇ ਤੋਂ ਮਾੜਾ ਜਿਹਾ ਮੱਝਾਂ ਦਾ ਗੇੜਾ ਦਵਾ ਕੇ ਲਿਆਵਾਂ ਮੱਝਾਂ ਚ। ਹਾਂ, ਸਾਰੀ ਫੈਮਿਲੀ ਜਾਂਦੀ ਹੋਈ, ਮੈਂ ਪਿੱਛੇ ਆਪਣਾ ਸ਼ੂਟ ਕਰਨ ਆ ਰਹੀ ਹਾਂ। ਸਾਰਾ ਟੱਬਰ ਇੱਥੇ ਕਾਹਤੋਂ ਖੜ ਗਿਆ ਆ ਕੇ?
ਅਮਨ ਤੋਂ ਮੱਝਾਂ ਚਵਾਉਣੀਆਂ ਜਾਂਦੇ ਜਾਂਦੀ ਤੋਂ ਮਹਿੰਦੀ ਵਾਲੇ ਹੱਥਾਂ ਨਾਲ ਚਵਾਉਣੀਆਂ। ਗੇੜਾ ਮਾਰ ਜਾ, ਮੱਝਾਂ ਉਤਰੀਆਂ ਪਈਆਂ। ਮੱਝਾਂ ਕਹਿੰਦੀ ਅਮਨ ਮਨੇ ਕਿੱਥੇ ਗਏ ਚਲੀ।
ਹਾਂ, ਫਿਰ ਸੌ ਕੱਲ ਤੋਂ ਤਾਂ ਇਹਦੀ ਕੱਲ ਤੋਂ ਤਾਂ ਨਵੀਂ ਲਾਈਫ ਸ਼ੁਰੂ ਹੋ ਜਾਣੀ ਬੰਦੇ ਦੀ, ਹਨਾ?
ਇੱਕੋ ਹੀ ਹੋ ਗਿਆ।
ਮੱਝਾਂ ਚੋਣ ਲੱਗੀ ਉਹ।
ਮੱਝਾਂ ਚਵਾਉਣੀਆਂ।
ਹਾਂ, ਮੱਝ ਚੋਣ ਲੱਗੀ ਆ।
ਆਹ ਸਾਡੇ ਬੱਲੀ।
ਇੱਥੇ ਖੜ ਲੈ। ਹਾਏ ਕੁਕੂ, ਉਹ ਕੱਟੀ ਦੇ ਵਾਲਾਂ ਨੂੰ ਕੀ ਹੋ ਗਿਆ?
ਜੈਲ ਲੱਗੀ ਆ।
ਵੀਰੇ, ਸਟਾਰਟ ਕਰ ਛੇਤੀ, ਮੈਂ ਐਕਟਿੰਗ ਦਾ ਮੇਰਾ ਕੀੜਾ ਨਿਕਲ ਆਇਆ ਬਾਹਰ।
ਜੈਲ ਲੱਗੀ ਵਾਲਾਂ ਨੂੰ।
ਉਹ, ਅਹ, ਗੁੱਗੂ, ਵੇਖੀ ਉਹ ਕੱਟੀ ਦੇ ਵਾਲਾਂ ਨੂੰ ਕੀ ਹੋ ਗਿਆ ਦੇਖੀ।
ਉਹ ਆਂਢ ਗੁਆਂਢ ਤੇਰੇ ਦੁੱਖ ਚ ਖਾ ਗਈਆਂ।
ਹਾਏ, ਸੱਚੀ?
ਆਵੇ ਤੇਰੀ ਮੱਝ।
ਹਾਂ, ਵਿਚਾਰੀ ਹੈ ਨਾ।
ਵਿਚਾਰੀ ਚੋ ਨੂੰ ਚੋ ਵੀ ਹੋਣਾ।
ਨਹੀਂ ਚੋ ਇੱਥੇ।
ਇਹ ਸਾਨੂੰ ਇਹ ਵੇਖੀ, ਮੈਨੂੰ ਮਾਰਦੀ ਆ ਇਹ। ਮੋਟੇ ਹੱਥ ਲਾਈ ਇਹਨੂੰ।
ਅਮਨ ਦਾ ਕਰਦੀ ਪਿਆਰ ਏ।
ਬਹੁਤ ਮੱਝਾਂ ਚੋਈਆਂ ਇਹਦੇ ਹਿੱਸੇ ਦੀਆਂ ਸੀ ਦਸ ਮੱਝਾਂ ਵਿੱਚ।
ਬਾਕੀਆਂ ਦੇ ਹਿੱਸੇ ਜਾ ਰਹੀਆਂ ਥੋੜੀਆਂ ਥੋੜੀਆਂ।
ਹਿੱਸਿਆਂ ਜਾ ਕੇ ਪੂਰੀਆਂ ਹੁੰਦੀਆਂ ਸੀ।
ਮੈਂ ਕੱਲੀ ਦਸ ਮੱਝਾਂ ਚੋ ਲੈਂਦੀ ਸੀ ਉਹਨੇ ਟਾਈਮ 'ਚ ਜਿੰਨੇ ਟਾਈਮ 'ਚ ਦੂਜੇ
ਆਪਦੀਆਂ ਆਪਦੀਆਂ ਮੱਝਾਂ।
ਨਹੀਂ, ਮੱਝਾਂ ਨਹੀਂ ਮਸ਼ੀਨ ਨਹੀਂ ਲੱਗਦੀ। ਮੱਝਾਂ ਹਮੇਸ਼ਾ ਹੱਥ ਨਾਲ, ਕੱਲੀਆਂ ਗਾਵਾਂ ਨੂੰ ਮਸ਼ੀਨ ਲੱਗਦੀ।
ਆਪਦੀਆਂ ਆਪਦੀਆਂ ਮੱਝਾਂ ਦੱਸ ਕਿਹੜੀਆਂ ਕਿਹੜੀਆਂ ਸੀ?
ਇੱਕ ਮੇਰੀ ਆਹ ਮੱਝ ਸੀ।
ਇੱਕ ਮਿੰਟ, ਇੱਕ ਮਿੰਟ।
ਪਹਿਲੇ ਨੰਬਰ ਤੇ ਬੈਠੀ। ਇੱਕ ਆਹ ਮੱਝ ਸੀ, ਇੱਕ ਉਹ ਦੂਜੇ ਨੰਬਰ 'ਚ ਸੀ। ਉਹ ਲਾਈਨ 'ਚ ਹੈਗੀਆਂ ਸੀ ਅੱਠ ਨੌ ਮੱਝਾਂ ਜਿਹੜੀਆਂ ਮੇਰੀਆਂ।
ਮੱਝ ਲੱਸੀ ਵਾਵਾ।
ਹਾਂ।
ਐਵੇਂ ਹੀ ਆ ਵੇਲਾ।
ਆ ਵੇ ਐਂਡ ਤੇ ਮੱਝ ਬੱਝੀ, ਉਹ ਜਿਹੜੀ ਮੱਝ ਮੈਂ ਹੀ ਚੋਂਦੀ ਉਹ ਕਿਸੇ ਨੂੰ ਨਹੀਂ।
ਉਹ ਐਨ ਵੇਖਣ ਦੀ।
ਹਾਂ, ਵੇਖ ਵੇਂਦੇ ਉਹਨੂੰ ਪਛਾਣ ਲਿਆ ਮੈਨੂੰ। ਇੱਕ ਬੂਰੀ ਮੱਝ ਸੀਗੀ ਆਪਣੀ, ਉਹ ਕਿਸੇ ਨੂੰ ਨਹੀਂ ਬਹਿਣ ਦਿੰਦੀ।
ਨਾਂ ਨੂੰ ਵੀ ਦੱਸ ਦੇ ਉਹਨਾਂ ਦੇ ਕੀ ਆ।
ਉਹ ਬੈਠੀ ਆ
ਬੂਰੀ ਮੱਝ ਕਿਸੇ ਨੂੰ ਨਹੀਂ ਬਹਿਣ ਦਿੰਦੀ।
ਨਾਂ ਨੂੰ ਵੀ ਭੈਣੇ ਦੱਸ ਦੋ।
ਨਾ ਬੂਰੀ ਭੱਜ ਕੇ ਹੀ ਜਾਂਦਾ।
ਬੁਰੀ ਮੱਝ ਨਹੀਂ, ਜਿਵੇਂ
ਬੂਰੀ ਮੱਝ ਨਾਲ।
ਬੂਰੀ ਮੱਝ ਹੋਵੇ।
ਸਿਮਰਨ ਸਿਮਰਨ ਚੱਲ ਗਈ।
ਨਹੀਂ, ਉਹ ਪਰੇ ਗੁੱਗੂ, ਉਹਦਾ ਨਾਮ ਆਪਾਂ ਕੀ ਰੱਖੇ ਵੱਡੀ ਮੱਝ ਦਾ? ਜਿਹੜੀ ਉਹ ਐਂਡ ਤੇ ਜਮਾ।
ਉਹ ਨਹੀਂ, ਵੱਡੀ ਮੱਝ ਹੀ ਕਹਿ ਉਹਨੂੰ।
ਹਾਂ, ਵੱਡੀ ਮੱਝ ਸੀ ਉਹ।
ਮੰਮਾ, ਉਹ ਕਹਿੰਦਾ ਬਲੱਡ ਘਟਿਆ ਹੋਇਆ।
ਵਧਿਆ ਹੋਇਆ, ਘਟਿਆ ਨਹੀਂ ਹੋਇਆ, ਵਧਿਆ।
ਆਇਓ ਆਜੋ ਆਜੋ ਤੁਸੀਂ ਵੀ ਚੱਲ। ਓਕੇ, ਚਲੋ। ਅੱਜ ਅਮਨ ਦਾ ਆਖਰੀ ਦਿਨ ਆ ਤੇ ਸਾਡੇ ਘਰੇ ਕੱਲ ਨੂੰ ਤੈਨੂੰ ਚੱਲ ਜਾਣਾ, ਤੇ ਅੱਜ ਅਮਨ ਤੋਂ ਅਸੀਂ ਮਹਿੰਦੀ ਲੱਗੀ ਜੇ ਮੱਝ ਚਵਾਉਣੀ ਆ।
ਐਵੇਂ ਮੱਝ ਚੋਣੀ, ਮੇਰੇ ਮਹਿੰਦੀ ਲੱਗੀ ਆ।
ਲੈ, ਮੱਝ ਡਰ ਜੂਗੀ ਦੱਸੋ ਮਹਿੰਦੀ ਨਾਲ? ਦੱਸ ਮੈਨੂੰ ਸਿਆਣਾ ਦੇ।
ਨਹੀਂ, ਮੇਰੀ ਮਹਿੰਦੀ ਲੈ ਜੂਗੀ।
ਜਮਾਂ ਹੀ ਨਹੀਂ, ਜਮਾਂ ਹੀ ਨਹੀਂ।
ਜਦੋਂ ਮਹਿੰਦੀ ਲੱਗ ਜਾਂਦੀ ਉਦੋਂ ਨਹੀਂ ਲੱਗਦੀਆਂ ਮੱਝਾਂ।
ਉਹ ਕੋਈ ਚਾਹ ਜਾਣ ਤੇ ਮਹਿੰਦੀ ਦਾ ਖਰਾਬ ਚੋਣ ਲੱਗੇ ਆ।
ਮੇਰੀ ਜੀ
ਇਹਨਾਂ ਨੂੰ ਮਿਲਦਾ ਇੱਕ ਵਾਰੀ ਤੋਂ ਆਖਰੀ ਵਾਰੀ।
ਬਾਲਾ ਜੱਫੀ ਜੁੱਪੀ, ਬਾਲਾ ਜੱਫੀ ਇਹਨੂੰ।
ਮੇਲਿਆ ਮੇਲਿਆ ਮੈਂ ਸਾਰੀਆਂ ਮੱਝਾਂ ਨੂੰ ਮੇਲਿਆ।
ਉਹ ਕੈਮਰਾਮੈਨ ਤੇ ਗੋਹਾ ਲੱਗ ਗਿਆ ਤਾਂ ਲੈ ਵੀ ਚਲਾ ਰਹੇ ਉੱਚੇ।
ਚਲੋ।
ਨਹੀਂ, ਤੂੰ ਖੰਡ ਤੇ ਉਹ ਕਿਉਂ ਲਾਉਣੀ ਆ?
ਉਹ ਚੜ ਜੇ ਸੋਹਣਾ ਪਿਆਰ ਜ਼ਿਆਦਾ ਕਰੇ।
ਰੰਗ ਚੜ ਜੇ।
ਸਹੁਰੇ ਤੇਰੇ ਜ਼ਿਆਦਾ ਪਿਆਰ ਕਰਨਾ।
ਸੱਸ ਪਿਆਰ ਸੋਹਣਾ ਕਰ ਦਿੰਦਾ ਪਿਆਰ ਮਹਿੰਦੀ ਚੜੇ।
ਵਹਿਮ।
ਧਰਮਾ ਕਰਦਾ ਹੁੰਦਾ ਪਿਆਰ।
ਇਹ ਕੁੜੀ ਇਹ ਮੇਰਾ ਕੁੜੀ ਦੇ ਵੀ ਕਰਦਾ, ਨਹੀਂ ਕਰਦਾ ਪਿਆਰ। ਲਾ ਹੀ ਲੈਨੇ ਚੱਲ ਫਿਰ ਵੀ ਖੰਡ ਖੁੰਡ ਲਾ ਹੀ ਲੈਨੇ ਆ।
ਧਰਮੇ, ਤੂੰ ਵੀ ਆਦ ਮਹਿੰਦੀ ਲਵਾਈ ਹੱਥ ਤੇ ਜਦੋਂ ਤੇਰਾ ਵਿਆਹ ਹੋਇਆ ਸੀ? ਚੁੰਨੀ ਚਾਨੀ ਦਾ ਰਿਵਾਜ ਕੀਤਾ ਸੀ, ਤੂੰ ਵੀ ਕੋਈ ਡੋਲੀ ਡੁਲੀ ਬੈਠਾ ਸੀ?
ਹੱਥ ਨਾਲ ਬੈਠਾ ਹੋਊਗਾ, ਹੋਰ ਨਹੀਂ ਹੋਣਾ ਤੇ।
ਲੈ, ਮੈਂ ਤੇਰੇ ਲਾ ਦੇਣਾ, ਰੁਕ ਜਾ, ਲਾ ਦੇਣਾ।
ਓ ਮਾਈ ਗॉड, ਕਿੰਨਾ ਜ਼ਿਆਦਾ ਇਹਨਾਂ ਮੁੰਡਿਆਂ ਨੂੰ ਚਾਅ ਹੈ। ਵਾਹਿਗੁਰੂ।
ਲਿਆ, ਤੂੰ ਵੀ ਹੱਥ ਲਿਆ ਤਾਂ ਲਿਆ।
ਆਪਦੇ ਵਿਆਹ ਦਾ ਕਿੰਨਾ ਹੋਊਗਾ ਨਾ।
ਤੇਰੇ ਤੇ ਖੁਸ਼ਕੀ ਬੜੀ, ਸਾਰਾ ਘਿਓ ਹੀ ਪੀ ਜਾਣਾ ਨੇ।
ਵਧੀਆ ਗੱਲ ਆ ਕਿ ਨਹੀਂ? ਹਾਂ, ਉਹ ਲਾਹ ਨਾ ਦੇ, ਮੈਨੂੰ ਲੱਗਦਾ ਉਹ ਵੀ ਲੱਥ ਜਾਣੇ ਜਿਹੜਾ ਚੜਿਆ ਮਾੜਾ ਮੋਟਾ।
ਫੜ ਕੇ ਰੱਖ ਇਹਦਾ ਹੱਥ।
ਲੈ
ਹਾਏ ਵੇ, ਐ ਨਾ ਖਰਾਬ ਕਰੀ ਜਾ।
ਜਾ ਧੋਇਆ
ਓਏ ਆ ਲੈ, ਉੱਤੋਂ ਖਰਾਬ ਕਰਤਾ ਉਹ।
ਫੁੱਲ ਨਹੀਂ ਬਣਾਉਣੇ ਫੁੱਲ ਬੂਟੀਆਂ,
ਧੋਇਆ ਧੋਇਆ, ਥੱਲੇ ਤੇ ਤੇਲ ਲੱਗਾ।
ਉਹ ਵੀ।
ਫੁੱਲ ਬੂਟੀਆਂ ਵਾਲਾ ਪੱਟ ਸੁੱਟਿਆ ਤੂੰ ਸਾਰਾ ਪਟਿਆਲਾ।
ਮੈਨੂੰ ਇੱਕ ਆ ਕੁੜੀ ਦੀ ਸਮਝ ਅੱਜ ਤੱਕ ਨਹੀਂ ਆਈ।
ਜਾ
ਕੋਈ ਬੰਦਾ ਵਿਹਲਾ ਹੈਗਾ ਜਿਹਦੇ ਤੋਂ ਮੈਂ ਲਵਾਣਾ?
ਜਾ ਵੇ, ਹਾਂ ਆ ਗਿਆ ਮੈਂ, ਆਵੇ ਆ ਗਿਆ ਯਾਰ। ਭੈਣ ਜੀ ਲਿਆ ਫੜਾ ਹੱਥ। ਮਜ਼ਾਕ ਨਹੀਂ, ਸੌਂ ਲੱਗੇ ਜੇ ਗਲਤ ਪੈ ਗਿਆ। ਕਿਉਂ ਡਿਜ਼ਾਈਨ ਸਾਰੀ ਜ਼ਿੰਦਗੀ ਆਪ ਕੀਤਾ ਕੀ ਆ?
ਅੱਬੇ ਨੂੰ ਵੀ ਭੇਜ।
ਡਿਜ਼ਾਈਨ ਪਾਉਣਾ ਕਿਹੜਾ ਵਾ? ਇੱਧਰ ਵਿਖਾ ਡਿਜ਼ਾਈਨ ਆਪਣਾ।
ਕਿੰਨੇ ਪਾ ਕੇ ਦਿੱਤਾ ਯੁਵਰਾਜ?
ਜਿਵੇਂ ਕਬੂਤਰ ਨੇ ਬਿੱਠ ਮਾਰੀ ਤੇ ਉਹ ਤੁਹਾਡੇ ਪਾ ਦੇਣੇ ਯਾਰ।
ਆ ਕੁੜੀਆਂ ਦੇ ਵੇਖੋ। ਨਹੀਂ ਪੁੱਤ, ਤੁਸੀਂ ਨਹੀਂ ਪਵਾਉਣੀ।
ਜਾ ਪੁੱਤ, ਵਧੀਆ ਪਾ ਦੇ।
ਵਾਓ, ਬਹੁਤ ਸੋਹਣੀ ਬਣੀ ਆ।
ਆ ਹੀ ਲਿਖਿਆ ਇੱਥੇ ਪੁੱਤ, ਆਪਣੀ ਮਾਸੀ ਨਾਲ ਲਿਖਾਉਣੇ ਤੁਸੀਂ।
ਇੱਥੇ ਲਗਾਉਣਾ।
ਇੱਥੇ ਲਿਖਾਉਣਾ, ਚਲੋ ਇੱਥੇ ਮੈਂ ਲਿਖ ਕੇ ਲਿਆਓ। ਹੈ ਮੈਂ ਵੀ ਯਕੀਨ ਹੀ ਨਹੀਂ ਕਰਦਾਗਾ।
ਸਾਡੀਆਂ ਕੁੜੀਆਂ।